ਵੇ ਲੱਖਾ ਸਤਾਣਾ ਉਹ ਉਸ ਦਿਨ ਗ੍ਰਫਤਾਰ ਕਰ ਲੈਣਾ ਸੀ ਯਾ ਫੇ ਕੀਤਾ ਕਿਉਂ ਨਹੀਂ ਕਿਉਂਕਿ ਦੋ ਤਿੰਨ ਪੁਲਿਸ ਅਫਸਰ ਆਪਣੀ ਮੁੱਛਾਂ ਉਪਰੀਆਂ ਕਰਨਾ ਚਾਹੁੰਦੇ ਸੀ ਉਹ ਸਾਰੀ ਸਰਦਾਰ ਭਗਵੰਤ ਸਿੰਘ ਮਮਾਨ ਦਾ ਬੇੜਾ ਘਰਕ ਕਰ ਗਏ ਉਹਨੂੰ ਘੁਮਾ ਗਏ ਵਿਚਾਰੇ ਨੂੰ ਕਿਉਂਕਿ ਉਹਦੇ ਕੋ ਤਜਰਬਾ ਘਟਿਆ ਮੈਂ ਹੁੰਦਾ ਤੇ ਕਰ ਲੈਂਦੇ ਮੈਂ ਅਸਰਪੀਰੀਆ ਬਰਾਲਾ ਸੰਗਰੂਰ ਲਾਗੇ ਤੋਂ ਲਾਗੇ ਪੁੱਛ ਲੋ ਮੇਰਾ ਕੋਈ ਗਸ਼ਟ ਅਫਸਰ ਕੋਈ ਐਸਐਚਓ ਮੈਨੂੰ ਘੁਮਾ ਸਕਦਾ ਹੂੰ ਮੈਂ ਸੀਐਮ ਆ ਹਾਊ ਕੈਨ ਸਮ ਪੁਲਿਸ ਅਫਸਰ ਮੈਨੀਪੂਲੇਟ ਮੀ ਮੈਂ ਮੈਨੀਪੂਲੇਟ ਕੀਤਾ ਕਦੀ ਵੀ ਸੀਐਮ ਪੰਜਾਬ ਨੂੰ ਇਟ ਇਜ਼ ਮਾਈ ਓਨੈਸਟੀ ਮੈਂ ਜੀ ਇੱਕ ਸਰਪੰਚ ਦਾ ਮੈਂ ਗੱਲ ਕਰਾ ਕੇ ਜੀ ਸੀਐਮ ਨਾਲ ਗੱਲ ਕਰਾਤੀ ਇੱਕ ਧਰਨੇ ਚ ਹਾਂ ਵੇਖੋ ਜੀ ਮੈਂ ਸਰਪੰਚ ਸਾਹਿਬ ਤੁਹਾਡੀ ਗੱਲ ਕਰਦੀ ਹਾਊ ਇਜ਼ ਇਟ ਪੋਸੀਬਲ ਦੈਟ ਸਰਪੰਚ ਵਿਲ ਟਾਕ ਡਾਇਰੈਕਟਲੀ ਟੂ ਸੀਐਮ ਕੋਈ ਮਨਾ ਨਹੀਂ ਹੈ ਬਟ ਹਾਊ ਕੈਨ ਯੂ ਬੋਸਟ ਆਫ ਇਟ ਹਜ਼ਾਰਾਂ ਬੰਦੇ ਤੁਸੀਂ ਫੋਰਸ ਦੇ ਉੱਤੇ ਲਗਾਏ ਨੇ ਅਲਟੀਮੇਟਲੀ ਸੋਲੂਸ਼ਨ ਉਹੀ ਸੀਗਾ ਉਸ ਧਰਨੇ ਦਾ ਜਿਹੜਾ ਬਾਅਦ ਚ ਨਿਕਲਿਆ ਉਹ ਸ਼ਾਮੀ ਚੱਕ ਦਿੱਤਾ ਗਿਆ ਸੀ ਕਿ ਸਭ ਲਈ ਵਿਚ ਆ ਮੈਂ ਹੋਰ ਤਰਨੇ ਦੀ ਗੱਲ ਕਰਨ ਬਟੇ ਗੱਲ ਹੈ ਆਮ ਅਗੇਂਸਟ ਦੀ ਪੁਲਿਸ ਆਫਸਰ ਆਮ ਅਗੇਂਸਟ ਦੀ ਕੰਡਕਟ ਵਿੱਚ ਦੇ ਕਮਿਟਿਡ ਦੇ ਆਰ ਮਾਈ ਫਰੈਂਡਸ ਆਮ ਨੋਟ ਅਗੇਂਸਟ ਥੈਮ ਐਂਡ ਦੇ ਨੋ ਮੀ ਵੈਰੀ ਵੈਲ ਆਮ ਨੋਟ ਅਗੇਂਸਟ ਐਨੀ ਕੰਡਿਵਿਊਲ ਪੁਲਿਸ ਆਫਸਰ ਦੇ ਆਰ ਮਾਈ ਬ੍ਰਦਰ ਆਫਸਰ ਆਮ ਟਾਕਿੰਗ ਬਾਟ ਅ ਸਪੈਸਿਫਿਕ ਕੰਡਕਟ ਆਫ ਪੁਲਿਸ ਆਫਸਰ ਵਾਈਲ ਡੀਲਿੰਗ ਵਿਦ ਲਾਅ ਐਂਡ ਆਉਟ ਬਟੇ ਗੱਲ ਵੀ ਐਂਡ ਐਸ ਅ ਲਾਅ ਐਂਡ ਆਉਟ ਆਫਸਰ ਇਟ ਇਜ਼ ਮਾਈ ਨੋਲੇਜ ਬਟ ਜੇ ਉੱਤੇ ਨਾ ਆ ਰਹੀ ਸੀ ਉਹ ਕਾਨੂੰਨ ਦੇ बाकी जगह भी लोन। देर इज ऑलवेज एन अंडरस्टैंडिंग दैट इट इज ए प्रोटेक्ट डेमोक्रेटिक राइट ऑफ एस्ट ऑफ एवरी फार्मर एवरी सिटीजन एवरी परसन चाहेड है अनएम्पलॉयड है ਐਕਸੈਪਟ ਪੁਲਿਸ ਉਹ ਧਰਨਾ ਲਗਾ ਸਕਦੇ ਨੇ ਦੇ ਹੈਵ देयर ਰਾਈਟ ਬਟ ਐਟ ਦੀ ਸੇਮ ਟਾਈਮ ਮੇਰਾ ਰਾਈਟ 3000 ਬੰਦੇ ਦਾ ਹੈ ਦੂਸਰੀ ਸਾਈਡ ਤੇ ਰਾਈਟ ਹੈਗਾ 3 ਲੱਖ ਬੰਦੇ ਦਾ ਸਟੇਟ ਹੈਸ ਟੂ ਲੁੱਕ ਇਨ ਟੂ ਵਿਚ ਇਜ਼ ਇਟ ਬਟ ਵੀ ਸਟਿਲ ਅਲਾਉ ਇਟ देयर ਇਜ਼ ਆਲਵੇਸ ਇਹ ਫਾਰਮਰਸ ਦੇ ਐਜੀਟੇਸ਼ਨ ਬਿਨਾ ਕੋਆਪਰੇਸ਼ਨ ਤੋਂ ਨਹੀਂ ਚੱਲਦੇ ਬੈਕ ਹੈਂਡ ਅੰਡਰਸਟੈਂਡਿੰਗ ਹੁੰਦੀ ਹੈ ਤੁਸੀਂ ਘੰਟਾ ਲਗਾ ਲਓ 2 ਘੰਟੇ ਲਗਾ ਲਓ ਉਸ ਤੋਂ ਬਾਅਦ ਛੱਡ ਦਿਓ ਨੋਬਾਡੀ ਕੈਨ ਸੇ ਕਿ ਅਸੀਂ ਕੋਈ ਧਰਨਾ ਇਸ ਕਰਕੇ ਲਗਾ ਲਿਆ ਕਿ ਪੁਲਿਸ ਨਾਲ ਸਾਡੀ ਕੋਆਪਰੇਸ਼ਨ ਨਹੀਂ ਸੀ ਝੂਠ ਹੈ ਬਟ ਇਨ ਡੈਮੋਕ੍ਰੇਸੀ एवरीबॉडी ਹੈਜ਼ ਰਾਈਟ ਆਫ ਪ੍ਰੋਟੈਸਟ ਬਟ ਐਟ ਦ ਸੇਮ ਟਾਈਮ ਇਟਸ ਡਿਊਟੀ ਆਫ ਦੀ ਪੁਲਿਸ ਟੂ ਵੇ ਐਮ ਆਈ ਕਾਸਟਿੰਗ ਆਬਸਟਰਕਸ਼ਨ ਪ੍ਰੋਲੋਂਗਡ ਪ੍ਰੋਸਟਰਕਸ਼ਨ ਫਾਰ ਦੀ ਨਾਰਮਲ ਫਲੋ ਆਫ ਦੀ ਪਬਲਿਕ ਉਹਦੇ ਚ ਮਰਨ ਵਾਲਾ ਵੀ ਆ ਕੋਈ ਤਨਖਾਹ ਤੇ ਜਾਣ ਵਾਲਾ ਵੀ ਆ ਕੋਈ ਬਿਮਾਰ ਵੀ ਆ ਕੋਈ ਖੇਤਾਂ ਚ ਜਾਣ ਵਾਲਾ ਕਿਸੇ ਨੇ ਆਪਣੇ ਰਿਸ਼ਤੇਦਾਰੇ ਚ ਵਿਆਹ ਸ਼ਾਦੀ ਤੇ ਜਾਣਾ ਠੀਕ ਹੈ ਨੋ ਪ੍ਰੋਬਲਮ ਆਈ ਏਮ ਨੋਟ ਅਗੇਂਸਟ ਪ੍ਰੋਟੈਸਟ ਬਾਈ ਫਾਰਮਰ অর ਨਾਨ ਫਾਰਮਰ ਆਰਗੇਨਾਈਜ਼ ਬਟ ਅਬਸਟ੍ਰਕਸ਼ਨ ਟੂ ਸੈਕੰਡਲੀ ਆਈ ਹੁਣ ਤੁਹਾਡੇ ਮੋਹਾਲੀ ਧਰਨਾ ਲੱਗਿਆ ਆ ਕਮਿੰਗ ਸਾਫ ਮੋਰਚਾ ਉਹਨਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੀ ਦੋ ਕੇ ਇੱਕ ਰੋਡ ਬਲੌਕ ਕੀਤੀ ਆ ਕਈ ਸਾਲ ਤੱਕ ਕਿਸ ਨੇ ਉਠਾਇਆ ਉਹਨੂੰ ਅਸੀਂ ਪੁਲਿਸ ਜਾਂ ਪੋਲਿਟੀਕਲ ਲੀਡਰਸ ਹੁਣ ਮੈਂ ਬਤੌਰ ਪੋਲਿਟਿਸ਼ੀਅਨ ਆਈ ਏਮ ਨੋਟ ਅਗੇਂਸਟ ਦੀ ਪ੍ਰੋਟੈਸਟ everybody has right par jadon government ne order kar deta ki ajj asi aa karna hai main jadon police officer am bound by the order of the government da order asi matlab are bound by the government's order main us that di gall nahi kar reya hmm theek hai but tusi ik bande nu je utcha karna chahunde ho ya neema karna chahunde ho karo but the ultimately mera main batar police officer dekhya ultimately you have to give a Very measured, judicious input to the chief minister and DG. You can't manipulate them. Hmm. If you are, as a police officer, manipulating the chair of the CM or the DG of the state to have your say in the system, then you are playing with the conduct rules of the state police, hmm. which should not be allowed. Hmm. But I am repeating every Organization, every citizen, every employee of the state except the police has the right to protest. <coughs> ਕਾਨੂੰਨ ਪ੍ਰੋਟੈਸਟ ਦਾ ਅਧਿਕਾਰ ਦਿੰਦਾ ਦੂਜੇ ਪਾਸੇ ਜੇ ਕੋਈ ਪ੍ਰੋਟੈਸਟ ਲਗਾਉਂਦਾ ਪੰਜਾਬ ਪੰਜਾਬ ਦੇ ਵਿੱਚ ਹੁਣ ਹੋ ਰਿਹਾ ਤਾਂ ਚੱਕ ਲਿੱਤੇ ਜਾਂਦੇ ਆ ਸਭ ਤੋਂ ਵੱਡੀ ਗੱਲ ਆ ਸ਼ੰਭੂ ਮੋਰਚਾ ਖਨੌਰੀ ਮੋਰਚਾ ਤੁਸੀਂ ਉਸ ਦਿਨ ਮੈਂ ਜਦੋਂ ADG ਲਾਅ ਐਂਡ ਆਰਡਰ ਸੀਗਾ ਜੀ ਉਸ ਟਾਈਮ ਤੇ ਜਦੋਂ ਜਨਵਰੀ ਫਰਵਰੀ ਸ਼ਾਇਦ 2024 ਦੇ ਵਿੱਚ ਇਹ ਲੱਗਿਆ ਮੈਨੂੰ ਪਤਾ ਕਿਵੇਂ ਲੱਗਿਆ ਸੀ ਠੀਕ ਹੈ ਤੇਨ ਸਟੇਟਸ ਇਨਵੋਲਡ ਸੀ ਗਿਆ ਯੂਪੀ ਦਿੱਲੀ ਤੇ ਹਰਿਆਣਾ politically i support all the demands of the farmers they have every right to protest sab to badi gal msp of the crops okay hmm. msp da legal guarantee dena te de swami nathan commission de report de mutabik crops di price fix karna eh bahut zaruri hai badi vaajib valid reasonable demand hai farmers di otheli farmers nu no protest karna pairya ਉਹਨਾਂ ਨੇ ਸ਼ੰਭੂ ਬਾਰਡਰ ਤੇ ਲਗਾਇਆ ਪਹਿਲਾਂ ਦਿੱਲੀ ਲਗਾਇਆ ਆਈ ਐਮ ਟੋਟਲੀ ਵਿਦ ਇਟ ਮੈਨੂੰ ਕੋਈ ਆਬਜੈਕਸ਼ਨ ਨਹੀਂ ਐਟ ਦ ਸੇਮ ਟਾਈਮ ਲਵਾਇਆ ਵੀ ਸਟੇਟ ਗਵਰਨਰ ਇਸੇ ਵੇਲੇ ਸੀ ਹਟਾਇਆ ਵੀ ਸਟੇਟ ਗਵਰਨਰ ਇਸੇ ਵੇਲੇ ਨੇ ਜਿਹੜੀ ਡਿਸੀਜਨ 메ਕਿੰਗ ਬਾਡੀ ਪੁਲਿਸ ਦੀ ਜਾਂ ਸਿਵਲ ਦੀ ਪਹਿਲਾਂ ਫੈਸਲੇ ਕਰਦੀ ਸੀ ਫਿਰ ਉਹ ਕਿਵੇਂ ਬਦਲ ਗਏ ਠੀਕ ਹੈ ਹਮ ਮੈਂ ਹੁਣ ਇਹਦੇ ਤੇ ਕੀ ਗੱਲ ਕਹੂੰਗਾ ਮੈਨੂੰ ਦੋਨੇ ਪਾਸੇ ਦੀ ਗੱਲ ਪਤਾ ਹੈ ਇਹ ਗੱਲਾਂ ਕਰਕੇ ਕੋਈ ਫਾਇਦਾ ਨਹੀਂ ਹੋਣਾ ਬਟ ਮੈਂ ਪ੍ਰਿੰਸੀਪਲੀ ਗੱਲ ਕਹਿਣਾ ਚਾਹੁੰਦਾ ਕਿ ਫਾਰਮਰਸ ਦਾ ਜਿਹੜੀ ਡਿਮਾਂਡਸ ਨੇ 13 ਡਿਮਾਂਡਸ ਨੇ ਇਹਨਾਂ 13 ਫ फेब्रुवारी ਨੂੰ 13 ਟਰੈਕਟਰ ਹਰ ਇੱਕ ਪਿੰਡ ਚੋਂ ਤੇ 13 ਨੂੰ ਕਨੈਕਟ ਕਰਕੇ ਧਰਨਾ ਦਿੱਲੀ ਜਾਣਾ ਸੀ ਧਰਨਾ ਲਗਾਇਆ ਦਿੱਲੀ ਪੁਲਿਸ ਹਰਿਆਣਾ ਪੁਲਿਸ ਤੇ ਸਟੇਟ ਪੁਲਿਸ ਦੀ ਇਨਵਲਵਮੈਂਟ ਸੀ ਆਫਕੋਰਸ ਵਿੱਚ ਕੋਸ਼ ਪੁਲਿਸ ਵਾਲੇ ਖੇਡਣਾ ਖੇਡਦੇ ਸੀ ਚਲੋ ਜਦੋਂ ਉਹਨਾਂ ਨੂੰ ਅਲਾਉ ਕੀਤਾ ਤਾਂ ਖੇਡਣ ਗਈ ਠੀਕ ਹੈ 노 ਪ੍ਰੋਬ ਕੋਈ ਇਤਰਾਜ ਨਹੀਂ ਬਟ ਐਟ தி ਸੇਮ ਟਾਈਮ ਪ੍ਰੋਟੈਸਟ ਦੀ ਜਿਹੜੀ ਲਿਮਿਟ ਆ ਲਿਮਿਟੇਸ਼ਨ ਆ ਜੇ ਉਹਦੇ ਚ ਸਟੇਟ ਦਾ ਇਕਨੋਮਿਕ ਲਾਸ ਹੋ ਰਿਹਾ ਹੈ ਜਾਂ ਜਨਰਲ ਪਬਲਿਕ ਨੂੰ ਧੱਕੇ ਖਾਣੇ ਪੈ ਰਹੇ ਨੇ ਕਿਸੇ ਨੇ এডੂਕੇਸ਼ਨ ਦੀ ਪੇਪਰ ਲਈ ਕਰਨੇ ਨੇ ਤੁਸੀਂ ਰੂਰਲ ਰੋਡਸ ਦੇਖ ਰੋ ਜਣੀਆਂ ਪੰਜਾਬ ਦੀਆਂ ਡਿਸਟਰੋਏ ਹੋਈਆਂ ਨੇ ਬਾਰਡਰ ਆਫ ਦੀ ਹਰਿਆਣਾ ਦੇ ਨਾਲ ਸ਼ੰਭੂ ਬਲੌਕੋਂ ਨਾਓ ਫਾਰਮਰਸ ਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ ਹੈ ਕਿ ਤੁਸੀਂ ਇਹਦੇ ਨਾਲ ਬਹੁਤ ਸਾਰੇ ਲੋਕਾਂ ਤੋਂ ਆਪਣੀ ਸਿੰਪਥੀ ਗਵਾਈ ਉਹਦੇ ਜਗ੍ਹਾ ਇਹ ਜੇਲ੍ਹ ਪਰ ਅੰਦੋਲਨ ਸ਼ੁਰੂ ਕਰ ਦੇਣਾ ਕਾਲੀ ਦਲ ਨੇ ਵੀ ਇੱਕ ਵਾਰੀ ਕੀਤਾ ਸੀ ਮਰਜ਼ੀ ਬੜੇ ਲਗਾ ਕੀਤਾ ਹੀ ਤੁਹਾਡੇ ਕੋਲੋਂ ਪੰਜਾਬ ਦੇ ਵਿੱਚ 70% ਆਬਾਦੀ ਫਾਰਮਰਸ ਤੇ ਡਿਪੈਂਡੈਂਟ ਹੈ ਜਾਂ ਫਾਰਮਰਸ ਨੇ ਕਿੰਨੇ ਕਰੋੜ 1 ਕਰੋੜ ਬੰਦਾ ਬਣ ਜਾਂਦਾ ਜਿਹੜਾ ਤੁਹਾਡੇ ਕਹਿਣ ਤੇ ਜੇ ਦਿੱਲੀ ਜਾ ਸਕਦੇ ਸੀ ਤੇ ਪੰਜਾਬ ਦੀ ਕੋਈ ਜੇਲ ਇਹਨਾਂ ਕੋ ਕਪੈਸਿਟੀ ਨਹੀਂ ਹੈਗੀ ਜੇਲ ਚ 10 ਬੰਦੇ ਰੱਖਣ ਦੀ ਤਿੰਨ